ਤਾਂ Kolkata ਦੇ ਵਿੱਚ ਜੋ ਮਹਿਲਾ ਟ੍ਰੇਨਿੰਗ ਡਾਕਟਰ ਦੇ ਨਾਲ ਰੇਪ ਅਤੇ ਮਰਡਰ ਹੋਇਆ, ਜਿਸ ਦੇ ਗੁੱਸੇ ਦੇ ਵਿੱਚ ਪੂਰੇ ਫਰੀਦਕੋਟ ਸ਼ਹਿਰ ਦੇ ਵਿੱਚ ਕਹਿ ਸਕਦੇ ਹਾਂ ਡਾਕਟਰਸ ਹੋਣ, ਨਰਸਿਸ ਹੋਣ ਜਾਂ ਪ੍ਰੈਕਟਿਸ ਜਿਹੜੇ ਟ੍ਰੇਨਿੰਗ ਹੋਣ, ਉਹਨਾਂ ਦੇ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਗੁੱਸਾ ਵੀ ਕਹਿ ਸਕਦੇ ਉਹਨਾਂ ਦੇ ਵੱਲੋਂ ਤੇ ਉਹਨਾਂ ਨੇ ਕਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਰੇਪਿਸਟ ਨੇ ਦਿਨ ਬ ਦਿਨ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਜੇਕਰ ਡਾਕਟਰ ਹੀ ਸੁਰੱਖਿਅਤ ਨਹੀਂ ਰਹਿਣਗੇ ਤਾਂ ਬਾਕੀ ਆਮ ਲੋਕ ਇਸ ਦੇ ਬਾਰੇ ਕੀ ਵਿਚਾਰ ਕਰ ਸਕਣਗੇ। ਤਾਂ ਬਿਲਕੁਲ ਉਹਨਾਂ ਦੇ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਜੀ ਹਾਂ, ਪੂਰੇ ਡਾਕਟਰਸ, ਨਰਸਸ ਤੇ ਮੈਡੀਕਲ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਵੱਲੋਂ ਉਸ ਦਰਿੰਦਗੀ ਭਰੇ ਕਾਂਡ ਤੋਂ ਬਾਅਦ ਗੁੱਸੇ ਦੇ ਵਿੱਚ ਕਹਿ ਸਕਦੇ ਹਾਂ ਤੇ ਆਪਣੀਆਂ ਮੰਗਾਂ ਵੀ ਉਹਨਾਂ ਨੇ ਜਿਹੜੀਆਂ ਰੱਖੀਆਂ ਨੇ ਕਿ ਸਟਾਫ ਹੋਵੇ ਜਾਂ ਫਿਰ ਸਟੂਡੈਂਟਸ ਹੋਣ, ਉਹਨਾਂ ਲਈ ਸੁਰੱਖਿਆ ਅਰੇਂਜਮੈਂਟਸ ਨੇ ਜਿਹੜੇ ਜ਼ਰੂਰ ਕਰਨੇ ਚਾਹੀਦੇ ਨੇ। ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਫਰੀਦਕੋਟ ਪੂਰੇ ਸ਼ਹਿਰ ਦੇ ਵਿੱਚ ਮੈਡੀਕਲ ਸਟੂਡੈਂਟ ਹੋਣ, ਨਰਸਸ ਹੋਣ ਜਾਂ ਡਾਕਟਰਸ ਦੇ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਤੇ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਹੈ ਜਿਹੜੀ ਤੁਸੀਂ ਆਪ ਸੁਣ ਲਵੋ।
ਕਾਫੀ ਪਰੇਸ਼ਾਨੀਆਂ ਆਉਂਦੀਆਂ, ਕਿਉਂਕਿ ਇਸ ਤਰ੍ਹਾਂ ਜਦੋਂ ਪ੍ਰੋਟੈਸਟ ਹੁੰਦੇ ਨੇ ਤਾਂ ਮਰੀਜ਼ਾਂ ਨੂੰ ਕਿਤੇ ਨਾ ਕਿਤੇ ਕਾਫੀ ਪਰੇਸ਼ਾਨੀ ਆਉਂਦੀ ਹੈ।
ਦੇਖੋ, ਸਾਡੇ ਜਿਹੜੇ ਵੀ ਤੁਸੀਂ ਗੱਲ ਇਹ ਠੀਕ ਕਹੀ ਹੈ, ਮਰੀਜ਼ਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਸਾਡੀ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ। ਪਰ ਦੇਖੋ, ਅਸੀਂ ਵੀ ਇਨਸਾਨ ਹੈ ਡਾਕਟਰਸ, ਇਹ ਨਹੀਂ ਗਾ ਵੀ ਅਸੀਂ ਰੱਬ ਦੀ ਬਰਾਬਰੀ ਨਹੀਂ ਕਰ ਸਕਦੇ, ਇਹ ਤਾਂ ਪ੍ਰਮਾਤਮਾ ਜਾਂ ਭਗਵਾਨ ਹੀ ਮਾਫ ਕਰ ਸਕਦਾ ਹੈ। ਪਰ ਅਸੀਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੇ ਹਾਂ। ਇਹ ਬੱਚੇ ਨੇ, ਇਹ ਤੁਸੀਂ ਇਹ ਦੇਖੋ, ਇਹ ਫਿਊਚਰ ਹੈ, ਇਹਨਾਂ ਨੇ ਸਾਡੀ ਜਗ੍ਹਾ ਤੇ ਆਉਣਾ ਹੈ। ਅਸੀਂ ਇਹਨਾਂ ਬੱਚਿਆਂ ਨੂੰ ਜੇ ਇਹਨਾਂ ਦੇ ਅੱਜ ਨਾਲ ਨਹੀਂ ਖੜਦੇ ਤਾਂ ਮੈਨੂੰ ਇਹ ਲੱਗਦਾ ਵੀ ਕੱਲ ਨੂੰ ਇਹ ਵੀ ਸਾਡੇ ਨਾਲ ਵੀ ਕਿਸੇ ਨਾਲ ਵੀ ਕਾਰਾ ਹੋ ਸਕਦਾ। ਇਹ ਨਹੀਂ ਕਿ ਅੱਜ ਬੱਚੇ ਨਾਲ ਹੀ ਹੋਇਆ ਆ, ਸੀਨੀਅਰ ਨਾਲ ਵੀ ਹੋ ਸਕਦਾ ਆ, ਜੂਨੀਅਰ ਨਾਲ ਵੀ ਹੋ ਸਕਦਾ ਆ। ਸੋ ਇਸ ਚੀਜ਼ ਨੂੰ ਰੋਕਣ ਲਈ, ਇਸ ਨੂੰ ਕੰਡੈਮ ਕਰਨ ਲਈ, ਦੇਖੋ ਜੋ ਇਹ ਦੁਰਘਟਨਾ ਹੋਈ ਹੈ, ਇਸ ਤੋਂ ਮੰਦਭਾਗੀ ਦੁਰਘਟਨਾ ਨਹੀਂ ਹੋ ਸਕਦੀ। ਸਾਡੇ ਬੱਚੇ ਦਿਨ ਰਾਤ ਇੱਥੇ ਕੰਮ ਕਰਦੇ ਆ। ਚਲੋ ਇੱਥੇ ਵੀ ਵਾਧਾ ਘਾਟਾ ਹੋ ਜਾਂਦਾ, ਪਰ ਇਹ ਤਾਂ ਨਹੀਂ ਕਿ ਅਗਲੇ ਦੀ ਜਾਨ ਹੀ ਲੈ ਲਓ, ਉਸ ਦਾ ਜਾਨੀ ਮਾਲੀ ਨੁਕਸਾਨ ਕਰ ਦਿਓ, ਉਹਦਾ ਫਿਜ਼ੀਕਲੀ ਨੁਕਸਾਨ ਕਰ ਦਿਓ। ਠੀਕ ਆ, ਬਹਿਸਾ ਬਸਾਈ ਹੁੰਦੀ ਆ, ਕਿਸੇ ਦਾ ਪੇਸ਼ੈਂਟ ਸੀਰੀਅਸ ਆਉਂਦਾ ਆ, ਉਹ ਬਹਿਸ ਪੈਂਦਾ ਸਾਡੇ ਨਾਲ। ਪਰ ਮੈਂ ਇਸ ਨਾਲ ਬੱਚਿਆਂ ਦੀ ਇਹਦਾ ਮਤਲਬ ਮੈਨੂੰ ਇਹ ਹੈਗਾ ਐਗਜ਼ਾਮਪਲ ਹੈ ਬੱਚਿਆਂ ਦੀ ਵੀ ਇਹ ਬੱਚੇ ਉਹਨਾਂ ਨੂੰ ਪ੍ਰਵੋਕ ਨਹੀਂ ਕਰਦੇ, ਸਗੋਂ ਪਿੱਛੇ ਹਟ ਜਾਂਦੇ, ਨਹੀਂ ਤੇ ਇੱਥੇ ਰੋਜ਼ ਲੜਾਈ ਹੋਵੇ। ਪਰ ਚਲੋ ਅਸੀਂ ਪੇਸ਼ੈਂਟਸ ਨੂੰ ਵੀ ਇਹੀ ਕਹਿੰਦੇ ਆ ਕਿ ਅਸੀਂ ਰੱਬ ਨਹੀਂ ਗੇ, ਅਸੀਂ ਵੀ ਇਨਸਾਨ ਹੈ, ਸਾਨੂੰ ਇਨਸਾਨਾਂ ਵਾਂਗੂ ਦੇਖਿਆ ਜਾਵੇ।
ਔਰ ਸਾਡੇ ਦੇ ਨਾਲ ਜਿਹੜਾ ਕੋਈ ਵੀ ਹੈਗਾ ਵੀ ਇਹਦਾ ਇਨਸਾਫ ਦਿੱਤਾ ਜਾਵੇ ਔਰ ਹਰ ਇੱਕ ਮੈਡੀਕਲ ਕਾਲਜ ਦੀ ਸੁਰੱਖਿਆ, ਸਿਵਲ ਹਸਪੀਟਲ ਦੀ ਸੁਰੱਖਿਆ।
ਸੇਵਾਵਾਂ ਕਿੰਨੇ ਚਿਰ ਬੰਦ ਰਹਿਣਗੀਆਂ?
ਸੇਵਾਵਾਂ ਜੀ, ਇਹ ਤੇ ਤੁਹਾਨੂੰ ਜਿਹੜੇ ਇਹਨਾਂ ਦੇ ਪ੍ਰੈਜ਼ੀਡੈਂਟ ਨੇ ਜਾਂ ਵਾਈਸ ਪ੍ਰੈਜ਼ੀਡੈਂਟ ਮੈਡਮ ਡਾਕਟਰ ਸਾਹਿਬ ਨੇ, ਇਹੀ ਦੱਸ ਸਕਦੇ ਆ। ਮੈਂ ਤੇ ਇਹਨਾਂ ਦੇ
ਲੇਕਿਨ ਇਸ ਤਰ੍ਹਾਂ ਟ੍ਰੈਜਡੀਆਂ, ਡਾਕਟਰ ਨੇ ਉਹ ਵੀ ਸੇਫ ਨਹੀਂ ਤੇ ਬੜੀ ਦਿੱਕਤਾਂ ਆ ਰਹੀਆਂ ਡਾਕਟਰਾਂ ਨੂੰ।
ਹਾਂਜੀ, ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸ਼ਾਲੂ ਗੁਪਤਾ ਹੈਗਾ ਤੇ ਮੈਂ ਵਾਈਸ ਪ੍ਰੈਜ਼ੀਡੈਂਟ ਆਰਡੀਏ। ਮੇਰੇ ਨਾਲ ਡਾਕਟਰ ਰਾਮ, ਇਹ ਪ੍ਰੈਜ਼ੀਡੈਂਟ ਆਰਡੀਏ ਹੈ। ਅਸੀਂ RDA, resident doctor association Faridkot ਹੈਗੇ ਤੇ ਸਾਡੇ ਨਾਲ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਇੱਕ ਆਵਾਜ਼ ਉਠਾਉਣ ਲਈ ਕਿ ਆਬਵੀਅਸਲੀ ਡਾਕਟਰਸ ਦੀ ਸਿਕਿਉਰਿਟੀ ਮੈਟਰ ਕਰਦੀ ਹੈਗੀ। ਆਪਾਂ ਆਪਣੇ ਜੀਵਨ ਦੇ ਇੰਨੇ ਸਾਲ ਲਾ ਦਿੰਦੇ ਹਾਂ ਡਾਕਟਰ ਬਣਨ ਲਈ ਤੇ ਸਾਡੀ ਜਿਹੜੀ ਪੜ੍ਹਾਈ ਹੈਗੀ, ਉਹ ਐਮਬੀਬੀਐਸ ਤੱਕ ਸੀਮਿਤ ਨਹੀਂ ਹੈਗੀ। ਐਮਬੀਬੀਐਸ, ਐਮਡੀ, ਫਿਰ ਡੀਐਮ, ਫਿਰ ਆਪਾਂ ਕੰਮ ਕਰਨੇ ਆ, ਪਰ ਉਧਰ ਵੀ ਅਗਰ ਸਾਨੂੰ ਸੇਫਟੀ ਨਾ ਪ੍ਰੋਵਾਈਡ ਕੀਤੀ ਜਾਏ ਤੇ ਉਹ ਬੜੀ ਦਿੱਕਤ ਦੀ ਗੱਲ ਹੈਗੀ। ਬੀਇੰਗ ਅ ਫੀਮੇਲ ਰੈਜ਼ੀਡੈਂਟ ਸਾਨੂੰ ਬੜੀ ਚੀਜ਼ਾਂ ਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਅਥਾਰਟੀਜ਼ ਨੂੰ ਇਹੀ ਕਨਵੇ ਕਰਾਂਗੇ ਕਿ ਸਾਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਜਿਹੜਾ ਹਾਦਸਾ ਉੱਧਰ ਹੋਇਆ ਹੈ, ਉਹ ਇੱਥੇ ਨਾ ਹੋ ਪਾਏ।
ਤੁਹਾਡੇ ਫਰੀਦਕੋਟ ਦੇ ਜੀਜੀਐਸ ਮੈਡੀਕਲ ਦੇ ਵਿੱਚ ਤੁਸੀਂ ਜੌਬ ਕਰਦੇ ਹੋ, ਇੱਥੇ ਕਿੱਦਾਂ ਦੇ ਪ੍ਰਬੰਧ ਨੇ ਤੁਹਾਡੀ ਸਿਕਿਉਰਿਟੀ ਨੂੰ ਲੈ ਕੇ?
ਇੱਧਰ ਪਹਿਲੇ ਕੋਲੋਂ ਤਾਂ ਕੁਝ ਸੁਧਾਰ ਹੋ ਰਹੇ ਨੇ, ਬਟ ਬੜੇ ਸਾਰੇ ਸੁਧਾਰ ਹੋਣਾ ਬਾਕੀ ਨੇ ਤੇ ਆਪਾਂ ਸਾਡੀ ਅਥਾਰਟੀਜ਼ ਨੂੰ ਇੱਕ ਮੈਸੇਜ ਕਨਵੇ ਕੀਤਾ ਹੈਗਾ। ਸਾਡੀ ਉਹਨਾਂ ਨਾਲ ਮੀਟਿੰਗ ਵੀ ਹੋਈ ਹੈ। ਆਪਾਂ ਉਹਨਾਂ ਨੂੰ ਜੋ ਵੀ ਸਾਡੀ ਦਿੱਕਤਾਂ ਸੀਗੀਆਂ, ਆਪਾਂ ਉਹਨਾਂ ਨੂੰ ਦੱਸਿਆ and they are ready to help us. ਉਹ ਕਹਿ ਰਹੇ ਹੈ ਕਿ ਉਹ ਸਾਨੂੰ ਹੈਲਪ ਕਰਨਗੇ, ਬਟ ਸਾਨੂੰ ਉਹਨਾਂ ਨਾਲ ਪ੍ਰੋਬਲਮ ਸ਼ੇਅਰ ਕਰਨੀਆਂ ਪੈਣਗੀਆਂ। ਇਹ ਜਿਹੜੀ ਕੈਂਡਲ ਮਾਰਚ ਆਪਾਂ ਕਰ ਰਹੇ ਹਾਂ, ਇਹ ਇੱਕ ਸੋਲੀਡੈਰਿਟੀ ਹੈਗੀ ਜਿਹੜੀ ਉਧਰ Kolkata 'ਚ ਚੀਜ਼ ਹੋਈ ਸੀ। ਸਾਡੇ ਆਰਡੀਏ ਦਾ ਜਿਹੜਾ ਬੈਨਰ ਹੈਗਾ ਯੂਆਰਡੀਪੀ, ਉਸ ਦੇ ਅੰਡਰ RDA Amritsar, RDA Patiala and RDA Faridkot, ਇਹ ਤਿੰਨੋਂ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਮਿਲ ਕੇ, ਹੁਣ ਤਾਂ ਪੀਸੀਐਮਐਸ ਨੇ ਵੀ ਸਟ੍ਰਾਈਕ ਕਾਲ ਕੀਤੀ ਹੈਗੀ ਐਂਡ ਸਾਰਿਆਂ ਨੂੰ ਪਤਾ ਕਿ ਇੰਡੀਅਨ ਹੱਲੇ ਤਾਂ ਸਾਡੀ ਸਟ੍ਰਾਈਕ ਇਨਡੈਫੀਨਿਟ ਹੈਗੀ।
ਸਟ੍ਰਾਈਕ ਕਿੰਨਾ ਚਿਰ ਰਹੇਗੀ ਤੁਹਾਡੀ?
ਆਪਾਂ ਸਾਡੀ ਜਿਹੜੀ ਮੰਗਾਂ ਹੈਗੀਆਂ, ਅਗਰ ਉਹ ਪੂਰੀਆਂ ਹੋਣਗੀਆਂ ਤੇ ਆਪਾਂ ਫਿਰ ਅੱਗੇ ਫਰਦਰ ਸੋਚਾਂਗੇ ਕਿਵੇਂ ਰਹੇਗਾ ਚੀਜ਼ਾਂ।
ਫਿਲਹਾਲ ਬੰਦ ਹੈ?
ਫਿਲਹਾਲ ਅਸੀਂ ਐਸੈਂਸ਼ੀਅਲ ਸਰਵਿਸਿਜ਼ ਕੰਟੀਨਿਊ ਕੀਤੀਆਂ ਹੈਗੀਆਂ ਕਿਉਂਕਿ obviously being a doctor is something and being a human is something. Doctor ਹੋਣ ਤੋਂ ਪਹਿਲੇ ਆਪਾਂ ਇਨਸਾਨ ਆ। ਅਸੀਂ ਹਮੇਸ਼ਾ ਸਾਰਿਆਂ ਦੇ ਬਾਰੇ ਸੋਚਦੇ ਹਾਂ, ਬਟ ਸਾਡੇ ਬਾਰੇ ਕੋਈ ਨਹੀਂ ਸੋਚਦਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਅਸੀਂ ਸਾਡੇ ਸਾਰੇ ਦੇ ਬਾਰੇ ਸੋਚ ਰਹੇ ਹਾਂ ਤੇ ਸਾਡੇ ਬਾਰੇ ਵੀ ਸੋਚਿਆ ਜਾਏ। ਇੱਕ ਨਿੱਕੀ ਜਿਹੀ ਚੀਜ਼ ਹੈਗੀ ਕਿ ਜੂਨੀਅਰ ਡਾਕਟਰ ਜਿਹੜੇ ਡਿਊਟੀ ਕਰਦਾ ਹੈ, ਉਹਨੂੰ ਕੀ ਫੈਸਿਲਿਟੀ ਪ੍ਰੋਵਾਈਡ ਹੁੰਦੀ ਹੈ ਔਰ ਜੋ ਸਾਡੀ ਸਿਕਿਉਰਿਟੀ ਸਰਵਿਸਿਜ਼ ਹੈਗੀਆਂ, ਉਹ ਕਿੰਨੀ ਸਟਰੋਂਗ ਹੈਗੀਆਂ, ਉਹ ਮੈਟਰ ਕਰਦਾ ਹੈ।